ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਾਰਮਿਕ ਪ੍ਰੀਖਿਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਇਹਨਾਂ ਦੇ ਬੱਚਿਆਂ ਦੀਆਂ ਧਾਰਮਿਕ ਪ੍ਰੀਖਿਆਵਾਂ ਲੈਂਦੀ ਆ 2024-25 ਦੇ ਵਿੱਚ 53647 ਬੱਚੇ ਜਿਹੜੇ ਆ ਉਹ ਸਾਰੇ ਅਪੀਅਰ ਹੋਏ ਸਗੇ ਜਿਨ੍ਹਾਂ ਦੇ ਵਿੱਚੋਂ 28619 ਬੱਚੇ ਉਹ ਪਾਸ ਹੋਏ ਆ ਤੇ 5742 ਬੱਚੇ ਇਹਨਾਂ ਨੂੰ ਮੈਡਲ ਮਿਲੇ ਆ ਤੇ 2928 ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇਗਾ ਸੋ ਮੈਂ ਸਮਝਦਾ ਇਹ ਧਾਰਮਿਕ ਪ੍ਰੀਖਿਆ ਦਾ ਜਿਹੜਾ ਟੈਸਟ ਆ ਇਹ ਜਿੰਨੇ ਕੁ ਵੀ ਬੱਚੇ ਇਹਦੇ ਵਿੱਚ ਅਪੀਅਰ ਹੋਏ ਆ ਉਹਨਾਂ ਦੇ ਮਾਤਾ ਪਿਤਾ ਵੀ ਤੇ ਉਹ ਬੱਚੇ ਵੀ ਧੰਤਾਂ ਦੇ ਯੋਗ ਆ ਜਿਨ੍ਹਾਂ ਨੇ ਕੋ ਦਾਖਮੀ ਚ ਪੜਦਾ ਕੋ ਨੌਮੀ ਚ ਪੜਦਾ ਕੋ ਛੋਟੀ ਕਲਾਸ ਪੜਦਾ ਪਰ ਰੁਚੀ ਜਿਹੜੀ ਉਹਨਾਂ ਦੀ ਧਾਰਮਿਕ ਆ ਸੋ ਜਿੰਨੇ ਵੀ ਬੱਚਿਆਂ ਨੇ ਮੈਡਲ ਲਏ ਆ ਜਾਂ ਪਾਸ ਹੋਏ ਜਾਂ ਮਜੀਫੇ ਲਏ ਉਹਨਾਂ ਸਾਰਿਆਂ ਦੇ ਪਰਿਵਾਰਾਂ ਨੂੰ ਤੇ ਬੱਚਿਆਂ ਨੂੰ ਦਿੱਤੇ ਤੌਰ ਤੇ ਵਧਾਈ ਦਿੱਤੀ। ਦੂਸਰੀ ਜਿਹੜੀ ਸਾਡੀ ਮੈਰਿਟ ਮੰਡ ਦੀ ਆ ਉਹਦੇ ਵਿੱਚ ਅਸੀਂ 5100 ਰੁਪਇਆ ਦਿੰਨੇ ਆ। ਸੋ ਉਹਦੇ ਸਾਡੇ 6 ਬੱਚੇ ਜਿਹੜੇ ਆ ਪਹਿਲੇ ਦਰਜੇ 'ਚ 3 ਤੇ ਦੂਜੇ ਦਰਜੇ ਦੇ ਵਿੱਚ ਆ ਨੇ। ਇਹ 24600 ਰੁਪਇਆ ਇਹਨਾਂ ਨੂੰ ਬੱਚਿਆਂ ਨੂੰ ਇੱਕ ਵੱਖਰਾ ਦਿੱਤਾ ਗਿਆ। ਇਹ ਤੋਂ ਇਲਾਵਾ ਜਿਹੜੇ ਸਾਡੇ ਟੋਟਲ ਵਿਦਿਆਰਥੀ ਜਿਨ੍ਹਾਂ ਨੂੰ 11100 ਰੁਪਇਆ ਰਾਸ਼ੀ ਦੇ ਰੂਪ ਦੇ ਵਿੱਚ ਦਿੱਤਾ ਜਾਂਦਾ ਇਹ 1506 ਬੱਚੇ ਆ ਦਰਜਾ ਪਹਿਲੇ ਦੇ ਵਿੱਚ ਇਹਨਾਂ ਨੂੰ ਟੋਟਲ 16 ਲੱਖ 56600 ਰੁਪਏ ਇਹ ਇਹਨਾਂ ਨੂੰ ਮੁਜੀਫੇ ਦੇ ਤੌਰ ਤੇ ਰਾਸ਼ੀ ਦਿੱਤੀ ਜਾ ਰਹੀ ਆ ਦਰਜਾ ਦੂਜਾ ਦੇ ਵਿੱਚ 1422 ਬੱਚੇ ਫਾਲ ਕੀਤੇ ਆ ਇਹਨਾਂ ਨੂੰ 2100 ਤੇ ਰੁਪਇਆ ਟੋਟਲ ਣਤੀ 86200 ਰੁਪਏ ਦਿੱਤੇ ਗਏ ਇਹ ਟੋਟਲ ਜਿਹੜੇ ਆ 4667400 ਰੁਪਏ ਬਣਦੇ ਆ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਇਹ ਕੇਵਲ ਦਾ ਕੇਵਲ ਧਾਰਮਿਕ ਪ੍ਰੀਖਿਆਵਾਂ ਦੇ ਜਿਹੜੇ ਬੱਚੇ ਧਾਰਮਿਕ ਪ੍ਰੀਖਿਆ ਜਬੀਰ ਹੋਏ ਆ ਉਦੋਂ ਇਲਾਵਾ ਜਿਹੜੇ ਬੱਚੇ ਅਮਰਧਾਰੀ ਆ ਜਾਂ ਦੂਸਰੇ ਬੱਚਿਆਂ ਨੂੰ ਸਕਾਲਰਸ਼ਿਪਰ ਦਿੱਤਾ ਜਾਂਦਾ ਉਹ ਸਾਡਾ ਵੱਖਰਾ ਆ ਇਹ ਕੇਵਲ ਦਾ ਕੇਵਲ ਸਿਰਫ ਧਾਰਮਿਕ ਪ੍ਰੀਖਿਆ ਜਿਹੜੀ ਆ ਉਹਦੇ ਵਿੱਚ ਜਿਹੜੇ ਬੱਚੇ ਅਪੀਅਰ ਹੋਏ ਲਗਭਗ 75200 ਉਹਨਾਂ ਦਾ ਇਹ ਰਿਜ਼ਲਟ ਆਇਆ ਸੋ ਮੈਂ ਬੱਚਿਆਂ ਨੂੰ ਵੀ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਆ 25 26 ਦਾ ਗਾ ਸਾਡਾ ਸੈਸ਼ਨ ਸ਼ੁਰੂ ਹੋ ਗਿਆ ਤੇ ਵੱਧ ਤੋਂ ਵੱਧ ਬੱਚਿਆਂ ਨੂੰ ਪਹਿਲਾਂ ਗੁਰਮੁਦਾ ਲਿਟਰੇਚਰ ਪੜਾ ਕੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਪ੍ਰੀਖਿਆਵਾਂ ਦੇ ਵਿੱਚ ਅਪੀਅਰ ਕਰਦੇ ਤਾਂ ਇਹਦਾ ਫਾਇਦਾ ਕੀ ਆ ਇਹ ਕਿਹਦਾ ਇਹ ਵੀ ਫਾਇਦਾ ਹੁੰਦਾ ਕਿ ਧਾਰਮਿਕ ਪ੍ਰੀਖਿਆ ਦੇ ਵਿੱਚ ਅਪੀਲ ਹੁੰਦਾ ਸਰਟੀਫਿਕੇਟ ਵੀ ਮਿਲ ਜਾਂਦਾ ਸੋ ਇਸ ਕਰਕੇ ਉਹ ਕਈ ਗਾਂਹ ਫੇਰ ਕਾਰਜਾਂ ਦੇ ਵਿੱਚ ਆਪਣੇ ਕੰਮ ਵੀ ਆਉਂਦਾ ਆ ਜਿੱਦਾਂ ਕਿਸੇ ਨੇ ਕੋਈ ਐਜੂਕੇਸ਼ਨ ਅਦਾਰੇ ਜਿਹੜੇ ਸਾਡੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਚੱਲਦੇ ਆ ਉਹਨਾਂ 'ਚ ਵੀ ਦਾਖਲ ਹੋਣਾ ਹੁੰਦਾ ਉੱਥੇ ਵੀ ਇਹ ਕੰਮ ਆਉਦੇ ਆ ਸੋ ਸਾਰੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ